ਅੱਜ ਇਕੱਠ ਬਹੁਤ ਆ ਨਾ। ਆਪਾਂ ਵੀਰੋ ਪਹੁੰਚ ਗਏ ਫਤਿਹਗੜ੍ਹ ਸਾਹਿਬ। ਕੱਲ ਆਪਾਂ ਟੇਕ ਲਈ ਮੱਥਾ ਗੁਰਦੁਆਰਾ ਠੰਡਾ ਬੁਰਜ, ਤੇ ਹੁਣ ਆਏ ਵੇ ਕਿਲ੍ਹਾ ਘੁੰਮਣ, ਆਮ ਖਾਸ ਬਾਗ ਦੇਖਣ ਆਇਆ ਵੀ ਜੇਲਾਂ ਬਣੀਆਂ ਹੋਈਆਂ। ਤੇ ਦੇਖੋ ਖਿੱਚ ਕੇ ਪਹਿਲਾਂ ਦੇਖ ਚੱਲਿਆ ਆਪਾਂ ਫੇਰ। ਹਾਂ, ਆਮ ਖਾਸ ਬਾਗ ਚ ਉੱਥੇ ਨਾ ਫਿਲਮ ਲੱਗੀ ਆ, ਉਹ ਵੇਖਣ ਚੱਲੇ ਆ। ਲੰਗਰ ਪਾਣੀ ਛਕ ਲਿਆ। ਹੂੰ ਬਹੁਤ ਇਕੱਠ ਆ ਅੱਜ ਸੰਗਤ ਦਾ, ਬਹੁਤ ਜ਼ਿਆਦਾ। ਟਰੈਕਟਰ ਆ ਗਏ। ਕੱਲ ਤੇਈ ਨੂੰ ਘੱਟ ਆਏ, ਹਜੇ ਚੌਵੀ ਨੂੰ ਤੇ ਅੱਜ ਪੱਚੀ ਨੂੰ ਤਾਂ ਬਹੁਤ ਜ਼ਿਆਦਾ ਸੰਗਤ ਸੀ। ਹੂੰ ਤੇ ਅੱਜ ਤਾਂ ਧੁ- ਧੁੱਪ ਨਿਕਲੀ ਨਹੀਂ, ਅੱਜ ਤਾਂ ਬਹੁਤ ਧੁੰਦ ਰਹੀ ਆ। ਇੱਕ ਦੋ ਵਜੇ ਧੁੱਪ ਨਿਕਲੀ ਆ ਕੇ। ਹੁਣ ਚੱਲੇ ਆ ਤੇ ਨੁੱਕੜ ਨਾਟਕ ਵੇਹਨੇ ਆ ਵੀ ਕਿਵੇਂ ਉਹਨਾਂ ਨੇ ਦੱਸਿਆ ਸੀਗਾ, ਇੱਕ ਦਿਨ ਵੇਖ ਹੀ ਆਉਣੇ ਆ। ਵਲੌਗ ਜ਼ਿਆਦਾ ਬਣਦੇ ਨਹੀਂ, ਫੋਨ ਡੈੱਡ ਜੇ ਆ, ਵੀ ਤੁਰੇ ਤਾਰੇ ਫਿਰਦੇ ਆ, ਇੰਨੇ ਬਣਾਏ ਨਹੀਂ। ਦੇਖੋ ਫਤਿਹਗੜ੍ਹ ਸਾਹਿਬ ਦੀ ਧਰਤੀ, ਬਾਗ ਆ ਆਮ ਖਾਸ ਬਾਗ ਕਦੇ। ਸਾਰੇ ਮੇਰੇ ਭਰਾ ਇੱਕ ਕੇ ਕਰਾ ਦਿਓ ਵੀ ਕੁਛ ਨਾ ਕੋਈ ਹੋਰ ਕੰਮ ਕਰਾਵਾਂਗੇ। ਸਪੋਰਟ ਕਰੋ ਬਸ ਸਪੋਰਟ। ਇੱਕ ਹੀ ਸੰਗਤ ਬਾਹਲੀ ਆਈ ਹੈ ਨਾ, ਇੱਕ ਹੀ ਇਕੱਠ ਬਹੁਤ ਜ਼ਿਆਦੇ ਆ। ਟ੍ਰੈਫਿਕ ਟੁੱਟਦੀ ਨਹੀਂ ਲਾਈਨ ਟ੍ਰੈਫਿਕ ਦੀ ਆ। ਟਰੈਕਟਰ ਟਰੂਟਰ ਆਪਾਂ ਬਾਹਲਾ ਉੱਥੇ ਲਾਇਆ ਨਹੀਂ, ਆਪਾਂ ਪਾਸੇ ਹੀ ਲਾਇਆ ਗਾ। ਆਪਾਂ ਬਾਹਲਾ ਕੱਢਣੇ ਤਰਪਾਲ ਤਰਪੂਲ ਲਾਇਆ ਹੀ ਨਹੀਂਗਾ। ਆਪਾਂ ਵੇਖਣ ਗਏ ਸੀ ਫਿਲਮ, ਸਾਡੇ ਨਾਲ ਵੱਜ ਗਿਆ ਕੱਚਾ ਉੱਥੇ ਤੇ ਉਹ ਬੰਦ ਹੋ ਗਿਆ, ਅਸੀਂ ਲੇਟ ਹੋ ਗਏ ਇੱਧਰ।
ਵੇਖਦੇ ਨਹੀਂ ਨਾ ਬਾਅਦ ਚੋਂ।
ਤੇ ਹੁਣ ਆਹ ਵੇਖੋ ਟ੍ਰੈਫਿਕ ਬਹੁਤ ਲੱਗਿਆ।
ਨਿਹਾਲ। ਬੋਲੇ ਸੋ ਨਿਹਾਲ। ਲੱਖਾਂ ਦੇ ਤੌਰ ਤੇ ਜਿਹੜੀਆਂ ਸੰਗਤਾਂ ਨੇ ਦੇਸ਼ ਵਿਦੇਸ਼ ਤੋਂ ਅਲੱਗ-ਅਲੱਗ ਏਰੀਆ ਇੱਥੇ ਪਹੁੰਚ ਰਹੀਆਂ ਨੇ। ਸੋ ਸਾਰੀ ਸੰਗਤ ਨੂੰ ਜੀ ਆਇਆਂ, ਜੀ ਆਇਆਂ, ਜੀ ਆਇਆਂ। ਫਿਰ ਇੱਕ ਵਾਰੀ ਬੇਨਤੀ ਕਰ ਦਈਏ, ਜਿਹੜੇ ਬੱਚੇ ਪਾਰਟਿਸਪੇਟ ਕਰ ਰਹੇ ਨੇ ਜਾਂ ਨਹੀਂ ਵੀ ਕਰ ਰਹੇ, ਤੁਹਾਡੇ ਬੱਚੇ ਨੇ ਫੋਟੋ ਫੋਟੋ ਜ਼ਰੂਰ ਫ੍ਰੀ ਬਣਵਾ ਕੇ ਜਾਓ। ਇਹ ਬਹੁਤ ਸੋਹਣੀ ਹੋਵੇਗਾ ਕਿ ਤੁਸੀਂ ਦੇਖੋਗੇ ਨਾ, ਉੱਥੋਂ ਇੱਕ ਫੋਟੋ ਖਿਚਵਾ ਕੇ ਜਾਓ, ਨਾਲ ਦੇ ਨਾਲ ਤੁਹਾਨੂੰ ਫੋਟੋ ਮਿਲੇਗੀ, ਉਹਨੂੰ ਫਰੇਮ ਕਰਾ ਕੇ ਤੁਸੀਂ ਉਹ ਫ੍ਰੀ ਹੈ ਸਾਰਾ ਜੀ, ਕੋਈ ਵੀ ਇੱਥੇ ਕਿਸੇ ਵੀ ਚੀਜ਼ ਦੀ ਤੁਸੀਂ ਵੀ ਖਿਚਵਾ ਸਕਦੇ ਹੋ, ਤੁਸੀਂ ਵੀ ਖਿਚਵਾ ਸਕਦੇ ਹੋ, ਸਾਰੇ। ਇਹਦੇ ਨਾਲ ਨਾਲ ਜਿਹੜੇ ਕਹਿ ਲਓ ਜਿਹੜੇ ਪਿਆਰਿਆਂ ਨੇ ਠੀਕ ਹੈ ਜੀ, ਬੱਚੇ ਸਾਰੇ ਥੋੜੇ ਝੀਲ ਸਿੰਘ ਨੇ, ਠੀਕ ਹੈ ਜੀ, ਉਹਨੂੰ ਧਿਆਨ ਨਾਲ ਦੇਖਿਓ ਕੀ ਲਿਖਿਆ ਹੋਇਆ, ਠੀਕ ਹੈ ਜੀ। ਇਹਦੇ ਨਾਲ ਨਾਲ ਫਿਰ ਬੇਨਤੀ ਕਰਦੇ ਆ, ਜਿਨ੍ਹਾਂ ਪਿਆਰਿਆਂ ਨੇ ਕਿਸੇ ਕਾਰਨ ਕਰਕੇ ਕੜੇ ਨਹੀਂ ਪਾਏ, ਉਹ ਇੱਥੋਂ ਤੁਸੀਂ ਕੜਾ ਜਿਹੜਾ ਹੈ ਫ੍ਰੀ ਲਿਜਾ ਸਕਦੇ ਹੋ, ਭਾਵੇਂ ਉਹ ਬੱਚਾ ਆ ਚਾਹੇ ਵੱਡੀ ਉਮਰ ਦੇ ਨੇ। ਜੇ ਤੁਸੀਂ ਸਿਲਵਰ ਦੇ ਵੀ ਪਾਏ ਆ ਨਾ ਜਾਂ ਹੋਰ ਵੀ ਕੋਈ ਚੀਜ਼ ਪਾਈ ਹੈ, ਬਟ ਕੜਾ ਜ਼ਰੂਰ ਪਾ ਕੇ।
ਉਹ ਮੈਨੂੰ ਕਰਨ ਨਹੀਂ ਦਿੱਤੀ। ਮੈਂ ਝਾੜੂ ਮੈਂ ਤੀਹ ਸਾਲ ਵਾਲਮੀਕੀ ਨਾ ਝਾੜੂ ਰਾਜ ਕਰੇਗਾ। ਫੇਰ ਮੈਨੂੰ ਪੀਟੀ ਤਰਸ ਆਇਆ ਵੀ ਓਹੋ, ਮੈਂ ਤਾਂ ਆਪਣੇ ਪੈਰ ਤੇ ਆਪ ਹੀ।
ਹੁਜ਼ੂਰ, ਪਹਾੜੀ ਫੌਜਾਂ ਉਸ ਨੂੰ ਚੰਗਾ ਸਬਕ ਸਿਖਾਉਂਦੀਆਂ, ਪਰ ਐਨ ਮੌਕੇ ਤੇ ਸਡੌਰੇ ਦੇ ਪੀਰ ਬੁੱਧੂ ਸ਼ਾਹ ਨੇ ਉਸ ਦੀ ਮਦਦ ਕਰਕੇ ਸਾਰੀ ਬਾਜ਼ੀ ਪੁੱਠੀ ਪਾ ਦਿੱਤੀ।
ਗੋਬਿੰਦ ਸਿੰਘ ਦੇ ਮਾਮਲੇ ਤੇ ਫੌਰੀ ਗੌਰ ਕਰਨ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ, ਹਜ਼ੂਰ। ਕਿੱਥੇ ਹੈ ਉਹ ਗੋਬਿੰਦ ਸਿੰਘ?
ਹੁਜ਼ੂਰ, ਇਸ ਵਕਤ ਉਹ ਅਨੰਦਪੁਰ ਵਿੱਚ ਪੱਕੇ ਕਿਲੇ ਉਸਾਰ ਕੇ ਜੰਗੀ।
ਵਾਲਮੀਕੀ ਨਾ ਝਾੜੂ ਰਾਜ ਕਰੇਗਾ। ਫੇਰ ਮੈਨੂੰ ਪੀਟੀ ਤਰਸ ਆਇਆ ਵੀ ਓਹੋ, ਮੈਂ ਤਾਂ ਆਪਣੇ ਪੈਰ ਤੇ ਆਪ ਹੀ।
ਹੁਜ਼ੂਰ, ਪਹਾੜੀ ਫੌਜਾਂ ਉਸ ਨੂੰ ਚੰਗਾ ਸਬਕ ਸਿਖਾਉਂਦੀਆਂ, ਪਰ ਐਨ ਮੌਕੇ ਤੇ ਸਡੌਰੇ ਦੇ ਪੀਰ ਬੁੱਧੂ ਸ਼ਾਹ ਨੇ ਉਸ ਦੀ ਮਦਦ ਕਰਕੇ ਸਾਰੀ ਬਾਜ਼ੀ ਪੁੱਠੀ ਪਾ ਦਿੱਤੀ।
ਗੋਬਿੰਦ ਸਿੰਘ ਦੇ ਮਾਮਲੇ ਤੇ ਫੌਰੀ ਗੌਰ ਕਰਨ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ, ਹਜ਼ੂਰ। ਕਿੱਥੇ ਹੈ ਉਹ ਗੋਬਿੰਦ ਸਿੰਘ?
ਹੁਜ਼ੂਰ, ਇਸ ਵਕਤ ਉਹ ਅਨੰਦਪੁਰ ਵਿੱਚ ਪੱਕੇ ਕਿਲੇ ਉਸਾਰ ਕੇ ਜੰਗੀ।
ਗੁਰ ਆ ਗਏ ਸੀ ਬਾਈ ਆਪਾਂ ਪਿੰਡ ਤੇ ਆ ਗਿਆ ਮੂਹਰੇ ਨਗਰ ਕੀਰਤਨ। ਚੱਲ ਕੋਈ ਨੀ, ਪਿੰਡ ਤਾਂ ਪਹੁੰਚ ਗਏ ਸੀ ਤੇ ਚਲੋ ਮੈਂ ਇੱਥੇ ਸਾਈਡ ਤੇ ਲਾ ਲਿਆ। ਆ ਆਪਣਾ ਸਲਾਂਸਰ ਟੁੱਟ ਗਿਆ, ਪਹਿਲਾਂ ਹੀ ਵੈਸੇ ਜਮਾਂ ਹੀ ਲੈ ਗਿਆ ਆ, ਇੱਥੇ ਲੈ ਗਿਆ ਆਪਣਾ ਬਾਗੀ ਪੁਰਾਣੇ ਆ ਕੇ। ਚਲੋ ਹੁਣ ਕਰਾਵਾਂਗੇ ਸਪੋਰਟ ਸਪੂਟ ਵੱਧ ਲਵਾਉਣਾ। ਓਏ ਆ ਬੰਦ ਕਰ ਓਏ।